ਲਾਟ ਪੇਖ ਬਕੀਰੀ ਦਾਂ ਅਗਲਾ ਕੇ ਬਾਨ ਰੂਸਾੜੀ ਓਨ ਚੋਲਾ ਲੈ ਦਮਾ ਰੇ ਸ਼ਾਮੀ ਓਏ ਗੋੜਾ ਮਾ ਦਮਾਰੀ ਅਹੀ ਮੀ ਓਏ ਲਟ ਲਈ ਮੋਜ ਬਹਾਰੀ ਜੁੱਤੀ ਲੈ ਦਉਸ ਪਰ ਕਸ਼ਮੀਰੀ ਦੀ ਓਏ ਹੀ ਮਾਵਾਂ ਦੇ ਬਹਾਰੇ ਓ ਗੱਲ ਬਗਲਨ ਦੀ ਸਾਰਾ ਕੀ ਹੋਵੇ ਗੰਗਲ ਬਗਲਨ ਦੀ ਸਾਨ ਕੀ ਹੋਵੇ ਚੜਿਆ ਭਗਤ ਨੂਰੋ ਟਟਚਾਰ ਕਰੇ ਫਖੀਨੂ ਏ ਟਟਚਾਰ ਕਰੇ ਬਖੀਰ ਨੂੰ ਮੈਨ ਢਾਕੇ ਬਗਲ ਦੀ ਜੋ ਤੇਰੀਆਂ ਕਿੱਥੇ ਆ ਸੁੱਤੀਆਂ ਚਾਹ ਦੇ ਰਾਂ ਓ ਤੇਰੀ ਪੁੰਨਾ ਧੰਦਾ ਦੀ ਜਾਗੜੀ ਹੋਏ ਪੁੰਨਾ ਧੰਦਾ ਦੀ ਜਾਵਣੀ ਲੋ ਮਾਰ ਕੇ ਬਾੜੀ ਜਾਂਦੋ ਐਂਦੀ ਕਹਿ ਗਹਾਂ ਨੂੰ ਤਰਪੀਂ ਆਂਵੇ ਕਹਿ ਗਹਾਂ ਨੂੰ ਤਰਪੀਂ ਆਂਵੇ ਇੱਥੇ ਬੈਠੀ ਖਸਮ ਨੂਰ ਐਂਦੀ ਕਹਿ ਗਹਾਂ ਨੂੰ ਤਰਪੀਂ ਆਂਵੇ ਬਾਬਾ ਉੱਤੋਂ ਪੁੰਨ ਕਰ ਪਿਆ ਬਾਬਾ ਕਿੱਥੇ ਫੁੱਟ ਕੇ ਸਾਡੇ ਟੱਪਰੀਆਂ 'ਚ ਆਇਆ ਬੜਿਆਂ ਸਾਡੇ ਡੰਗਲ ਡਰਾਉਣ ਲੱਗਾ ਆ ਕਿਧਰੋਂ ਆਇਆ ਕਿਧਰ ਨੂੰ ਜਾਣਾ ਕਹਿੰਦਾ ਸਾਡਾ ਸਾਧੂਆਂ ਦਾ ਕੋਈ ਦੇਸ਼ ਥੋੜੀ ਹੁੰਦਾ ਕਹਿੰਦੇ ਕਿਉਂ ਫਿਰਦਾ ਨਖਟਿਆ ਭੀਖ ਨੂੰ ਟੁਕੜੇ ਨੂੰ ਬਾਰੋ-ਬਾਰ ਲਾਹ ਸੱਟ ਭੇਖ ਫਕੀਰ ਦਾ ਅੱਗ ਲਾ ਕੇ ਬਾਣੇ ਨੂੰ ਸਾੜ ਤੈਨੂੰ ਮੈਂ ਚੋਲਾ ਲਹਿਦਮਾ ਰੇਸ਼ਮ ਲੁੱਟ ਲਈ ਮੌਜ ਬਹਾਰ ਜੁੱਤੀ ਲੈ ਦੂੰ ਤੁਰ ਕਸ਼ਮੀਰ ਦੀ ਸੁੱਚੇ ਤਿੱਲੇ ਦੀ ਕਢਾ ਦੂੰ ਤਾਰ ਜੇ ਬਾਬਾ ਜਿਹਦੇ ਚੱਲਿਆ ਖੈਰ ਨੂੰ ਔਰ ਖੈਰ ਨਹੀਂ ਕਿਸੇ ਨੂੰ ਕੱਤਿਆ ਕੱਚੇ ਹੋ ਕੇ ਮੁੜੇ ਕਰੋੜ ਭਲੀ ਚੌਨਾ ਮੰਦਰਾ ਵਾਲਿਆ ਬਾਗਾਂ ਗੁਰੂ ਦੇ ਢਿੱਲੇ ਨੂੰ ਮੋੜ ਮਿਹਰਬਾਨ ਗੱਲ ਬਗਾਲਣ ਦੀ ਸੁਣ ਕੇ ਚੜਿਆ ਭਗਤ ਨੂੰ ਰੋ ਟਿੱਕਰ ਕਰੇ ਫਖੀਰ ਨੂੰ ਰਨ ਟਾਕੇ ਬਗਾਲੇ ਦੀ ਜੋ ਤੇਰੀਆਂ ਕਿੱਥੇ ਆ ਸੁੱਚੀਆਂ ਚਾਦਨਾ ਲੈਆਂ ਢਿੱਲੇ ਨਾਲ پرو ਤੇਰੀ ਮੈਂ ਭਾਂਦਿਆ ਦੰਦਾਂ ਦੀ ਝੌਂਫੜੀ ਮਾਰ ਕੇ ਫੋੜੀਆਂ ਧੋ ਇੰਨੇ ਕਹਿ ਕੇ ਗਹਾਂ ਨੂੰ ਤਰਪਿਆ ਕਹਿੰਦਾ ਇੱਥੇ ਹੁਣ ਬੈਠੀ ਖਸਮ ਨੂੰ ਰੋ ਲਾਓ ਮਿਹਰਬਾਨ ਉੱਥੋਂ ਪੂਰਨ ਤਰਪਿਆ ਜਾਂਦਾ ਸ਼ਹਿਰ ਗਲੋਰ ਮੋੜੇ ਥਾਣੇਦਾਰ ਨੇ ਘੇਰਿਆ ਲਿਆ ਪੁਲਿਸ ਨੇ ਤੋਰ ਉਹ 바ਵਾ ਜਿਹਦੇ ਚੱਲਿਆ ਖੈਰ ਨੂੰ ਉਹਦਾ ਨਾਲ ਆ ਸਾਧਾਂ ਦੇ ਗੋੜ ਉਹ ਤਾਂ ਖੈਰ ਨਹੀਂ ਕਿਸੇ ਨੂੰ ਕੱਤਿਆ ਕੱਚੇ ਹੋ ਕੇ ਮੋੜੇ ਕਰੋੜ ਭਲੀ ਚੌਣਾ ਮੰਦਰਾ ਵਾਲਿਆ ਬਾਗਾ ਗੁਰੂ ਦੇ ਟੇਲੇ ਨੂੰ ਮੋੜ ਅੱਗੇ ਪੂਰਨ ਬੋਲਿਆ ਥਾਣੇਦਾਰ ਨਾ ਕਰੇ ਇਕਰਾਰ ਕਹਿੰਦਾ ਨਹੀਂ ਮੈਂ ਚੱਕੇ ਸੁੰਦਰਾਂ ਦੇ ਕੱਪੜੇ ਨਹੀਂ ਲੋਈ ਮੈਂ ਲੱਖਾ ਹਾਰ ਨਹੀਂ ਛੈਲ ਤੇ ਧਾੜਾ ਮਾਰਿਆ ਮੈਲੀ ਚੜ ਕੇ ਨਹੀਂ ਮਾਰਿਆ ਪਾੜ ਨਹੀਂ ਲੁੱਟੇ ਬ੍ਰਾਹਮਣ ਖੱਤਰੀ ਮੈਂ ਸੂਦਰ ਬੈਸਕਰਾਂ ਮੇਰੀ ਤਾਂ ਕਸ਼ਮਤ ਮੰਦੀ ਲੱਗਤੀ ਜਗ ਤੇ ਆ ਗਿਆ ਦੂਜੀ ਬਾਹਰ ਮੈਨੂੰ ਕੱਲੀ ਪਿਛਿਆ ਦੀ ਲੋੜ ਨਹੀਂ ਭਾਈ ਰਾਣੀ ਦੇ ਦੇਖਣ ਦਾ ਅਧਿਕਾਰ ਰਾਣੀ ਪਹਿਲਾਂ ਪਿਛਿਆ ਪਾ ਦੇਵੇ ਫਿਰ ਵੱਡੇ ਨਾਲ ਤਲਵਾਰ ਰਾਣੀ ਦੇ ਹੱਥੋਂ ਦੇ ਮੁਕਤੀ ਹੋ ਜਵੇ ਜੇ ਤੀ ਪਹੁੰਚੂਗਾ ਅਰਮਦਵਾਰ ਪਲਾ ਕਿਹੜੇ ਜਵਾਬ